ਕੈਬਨਿਟ ਮੰਤਰੀ ਵੱਲੋਂ ਗੁਰਦਾਸਪੁਰ ਦੀਆਂ ਦਾਣਾ ਮੰਡੀਆਂ ਵਿੱਚ ਖਰੀਦ ਤੋਂ ਪਹਿਲਾਂ ਹੀ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਦੀ ਗੱਲ ਆਖੀ ਗਈ ਸੀ, ਪਰ ਜੇਕਰ ਗੱਲ ਕਾਹਨੂੰਵਾਨ ਦਾਣਾ ਮੰਡੀ ਦੀ ਕਰੀਏ ਤਾਂ ਦਾਣਾ ਮੰਡੀ ਵਿੱਚ ਕੋਈ ਵੀ ਬੁਨਿਆਦੀ ਸਹੂਲਤ ਮੁਹੱਈਆ ਨਹੀਂ ਕਰਵਾਈ ਗਈ, ਜਿੱਥੇ ਨਾ ਤਾਂ ਪੀਣ ਦੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਸਫਾਈ ਦਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮੰਡੀਆਂ ਵਿੱਚ ਕਣਕ ਪਹੁੰਚਣ ਤੋਂ ਪਹਿਲਾਂ ਹੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਜਾਣਗੇ।
ਨਹੀਂ, ਅਸਲ 'ਚ ਸਫਾਈ ਦੇ ਅ, ਮਾੜੇ ਹਾਲ ਨਹੀਂ ਜੀ। ਅਸੀਂ ਇਹਨਾਂ ਦੀ ਸਫਾਈ ਅ, ਸਪਰੇਆਂ ਆਪਣੇ ਕੋਲੋਂ ਕਰਵਾ ਦਿੱਤੀਆਂ ਮਾਰਕੀਟ ਕਮੇਟੀ ਲੈਵਲ ਤੇ। ਥੋੜਾ ਜਿਹਾ ਕੁਝ ਟੈਕਨੀਕਲ ਇਸ਼ੂ ਸੀਗੇ, ਸਾਡੇ ਠੇਕੇਦਾਰ ਜਿਹੜੇ ਨਵੇਂ ਅਪੁਆਇੰਟ ਹੋਏ ਨੇ, ਉਹਨਾਂ ਦੇ ਨਾਲ ਸਾਡਾ ਜੇ ਕਾਗਜ਼ੀ ਪੱਤਰੀ ਦਸਤਾਵੇਜ਼ ਮੁਕੰਮਲ ਨਾ ਹੋਣ ਕਰਕੇ ਥੋੜੀ ਡਿਲੇ ਹੋ ਗਈ ਤੇ ਮਾਰਕੀਟ ਕਮੇਟੀ ਵੱਲੋਂ ਜ਼ਿੰਮੇਵਾਰੀ ਸਮਝਦਾ ਆਪਣੇ ਲੈਵਲ ਦੇ ਉੱਤੇ ਸਪਰੇਆਂ ਕਰਾ ਦਿੱਤੀਆਂ। ਸਾਡੇ ਇਸ ਏਰੀਏ 'ਚ ਵੈਸੇ ਵੀ ਮੇਰੇ ਖਿਆਲ ਕਣਕ ਜਿਹੜੀ ਕੋਈ ਪੰਦਰਾਂ ਅਪ੍ਰੈਲ ਤੋਂ ਬਾਅਦ ਆਉਣ ਦੀ ਸੰਭਾਵਨਾ ਵਾ ਤੇ ਉਦੋਂ ਤੱਕ ਅਸੀਂ ਸਾਰੇ ਮੁਕੰਮਲ ਪ੍ਰਬੰਧ ਕਰਵਾ ਲਏ ਕਿ ਐਂ ਪੂਰੀ ਤਰ੍ਹਾਂ ਮੰਡੀਆਂ ਦੀ ਸਫਾਈ ਕਰਵਾ ਦਿੱਤੀ।
ਕਿਹੜੇ ਕਿਹੜੇ ਪ੍ਰਬੰਧ ਕਰਨਾ ਸਰ ਮੰਡੀ ਵਾਸਤੇ ਮਾਰਕੀਟ ਵਿੱਚ?
ਮੰਡੀ ਵਾਸਤੇ ਜੀ ਸਾਡੇ ਜ਼ਿਮੀਂਦਾਰਾਂ ਦੇ ਵਾ- ਉਹਨਾਂ ਦੀ ਫਸਲ ਦੀ ਮਤਲਬ ਆਮਦ ਤੋਂ ਪਹਿਲਾਂ ਪਹਿਲਾਂ ਸਫਾਈ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ, ਬਿਜਲੀ ਦੇ ਪਾਣੀ ਪਾਣੀ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ ਤੇ ਬਾਕੀ ਜਿਹੜੇ ਸਾਡੇ ਪ੍ਰਬੰਧ ਵਾ ਉਹ ਐਨ ਮੌਕੇ ਦੇ ਉੱਤੇ ਆਪਾਂ ਕਰਵਾ ਦਿੰਦੇ ਆ। ਬਿਜਲੀ ਦੇ ਵੀ ਸਾਡੇ ਲਗਭਗ ਕੰਪਲੀਟ ਨੇ ਤੇ ਸਿਰਫ ਸਫਾਈ ਦੇ ਸੀ ਤੇ ਬਾਕੀ ਥੋੜੀ ਹਵਾ ਕਰਕੇ ਪੱਤੇ ਵਗੈਰਾ, ਸਾਡੀ ਮੰਡੀ 'ਚ ਕਾਫੀ ਅ, ਰੁੱਖ ਲੱਗੇ ਹੋਏ ਨੇ ਤੇ ਉਹਨਾਂ ਦੇ ਪੱਤੇ ਵਗੈਰਾ ਦੁਬਾਰਾ ਕਿਰ ਜਾਂਦੇ ਨੇ ਤੇ ਬਾਕੀ ਅਸੀਂ ਜਿੱਥੇ ਜਿੱਥੇ ਸਾਡੇ ਘਾਹ ਫੂਸ ਉੱਗਿਆ ਉਹ ਸਾਰੀ ਸਪਰੇਅ ਕਰਵਾ ਕੇ ਉਹ ਸਾਰੀ ਖਤਮ ਕਰ ਦਿੱਤਾ ਵਾ। ਕਿਸੇ ਦਿਨ ਲੇਬਰ ਲਾ ਕੇ ਤੇ ਉਹ ਸਾਰੇ ਇੱਕ ਦੋ ਦਿਨ ਦੇ ਵਿੱਚ ਕਰਵਾ ਦਿੱਤੇ ਜਾਣਗੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।